ਹੈਲੋ ਜੀ, ਸਤਿ ਸ਼੍ਰੀ ਅਕਾਲ। ਹਾਂਜੀ, ਅੱਜ ਆਪਾਂ ਬਣਾਉਣ ਲੱਗੇ ਆ ਕੱਦੂ ਦਾ ਰਾਇਤਾ। ਇਹ ਠੰਡਾ ਹੁੰਦਾ ਆ, ਸਰੀਰ ਨੂੰ ਠੰਡਕ ਦਿੰਦਾ ਆ। ਇਹਨੂੰ ਬਣਾਉਣ ਦੇ ਲਈ ਆਪਾਂ ਜੀ ਇਹ ਅੱਧਾ ਕਿਲੋ ਦਹੀਂ ਲਈ ਆ। ਇਹਦੇ ਵਿੱਚ ਆਪਾਂ ਅੱਧਾ ਕੱਪ ਪਾਣੀ ਦਾ ਜਿਹੜਾ ਪਾ ਕੇ ਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਘੋਟ ਲੈਣਾ ਆ। ਇਹਨੂੰ ਆਪਾਂ ਉਦੋਂ ਤੱਕ ਘੋਟਣਾ ਆ ਜਦੋਂ ਤੱਕ ਇਹਦੇ ਲਮਜ਼ ਆ ਜਿਹੜੇ ਵਿੱਚ ਦਹੀਂ ਦੇ ਫੁੱਟ ਹੁੰਦੇ ਆ, ਉਹ ਆਪਣੇ ਬਿਲਕੁਲ ਮਿਕਸ ਨਹੀਂ ਹੋ ਜਾਂਦੇ ਤੇ ਥੋੜ੍ਹੀ ਥੋੜ੍ਹੀ ਦਹੀਂ ਦੇ ਉੱਪਰ ਝੱਗ ਨਹੀਂ ਬਣ ਜਾਂਦੀ, ਓਨਾ ਟਾਈਮ ਇਹਨੂੰ ਆਪਾਂ ਘੋਟਣਾ ਆ। ਦਹੀਂ ਤੁਸੀਂ ਆਪਣੇ ਹਿਸਾਬ ਨਾਲ ਵੱਧ ਘੱਟ ਲੈ ਸਕਦੇ ਹੋ। ਤੁਸੀਂ ਦੇਖ ਸਕਦੇ ਹੋ ਦਹੀਂ ਦੇ ਉੱਪਰ ਜਿਹੜੀ ਝੱਗ ਜਿਹੀ ਆ, ਬਬਲਸ ਆ, ਬਣ ਗਏ ਆ ਤੇ ਆਪਣਾ ਇਹ ਦਹੀਂ ਆ ਜਿਹੜਾ ਸੈੱਟ ਆਪਾਂ ਕਰ ਲਿਆ ਤੇ ਇਹ ਘੋਟਣੀ ਨੂੰ ਆਪਾਂ ਧੋ ਦੇਵਾਂਗੇ, ਵੀ ਦਹੀਂ ਦੇ ਵਿੱਚ ਹੀ ਧੋ ਦਿਆਂਗੇ। ਮਤਲਬ ਅੱਧੇ ਕੱਪ ਨਾਲ ਹੀ ਪਾਣੀ ਨਾਲ ਸਾਰਨਾ। ਤੁਸੀਂ ਵੱਧ ਵੀ ਪਾ ਸਕਦੇ ਹੋ, ਪਤਲਾ ਕਰਨਾ ਹੈ ਤਾਂ ਦੁੱਧ ਦੀ ਵਰਤੋਂ ਵੀ ਕਰ ਸਕਦੇ ਹੋ। ਇਹ ਆਪਾਂ ਦੋ ਕੱਦੂ ਲਏ ਆ ਰਾਇਤਾ ਪਾਉਣ ਲਈ। ਇਹਨਾਂ ਨੂੰ ਆਪਾਂ ਛਿੱਲ ਕੇ ਤੇ ਫਿਰ ਇਹਨਾਂ ਨੂੰ ਧੋ ਲੈਣਾ ਚੰਗੀ ਤਰ੍ਹਾਂ। ਆਪਾਂ ਇਹ ਝਿਲਡ ਲੈਣੇ ਨੇ ਉੱਪਰੋਂ। ਕੱਦੂ ਆ ਜਿਹੜੇ ਆਪਾਂ ਮਤਲਬ ਛੋਟੇ ਹੀ ਲੈਣੇ ਨੇ, ਪੱਕੇ ਹੋਏ ਕੱਦੂ ਨਹੀਂ ਲੈਣੇ, ਛੋਟੇ ਲਵੇ ਲਵੇ ਕੱਦੂ ਲੈਣੇ ਨੇ। ਇਹਨਾਂ ਨੂੰ ਆਪਾਂ ਧੋ ਲਿਆ ਆ ਜੀ ਤੇ ਹੁਣ ਇਹਨਾਂ ਨੂੰ ਆਪਾਂ ਫਾੜੀਆਂ ਕੱਟ ਕੇ ਤੇ ਇਹਨੂੰ ਆਪਾਂ ਕੱਦੂਕਸ਼ ਕਰਨਾ ਹੈ। ਤੇ ਇਹਦਾ ਜਿਹੜਾ ਵਿਚਲਾ ਭਾਗ ਆ, ਗੁੱਦਾ ਜਿਹਾ ਸਾਰ ਵਿੱਚ ਬੀ ਨਹੀਂ ਹੈਗੇ, ਸੌਫਟ ਆ, ਇਹ ਦੇਖ ਲੈਣਾ ਆ। ਬੀ ਵਾਲਾ ਹੋਇਆ ਤਾਂ ਤੁਸੀਂ ਕੱਢ ਦਿਓ ਤੇ ਇਹ ਮੋਟੇ ਪਾਸੇ ਨਾਲ ਹੀ ਆਪਾਂ ਇਹਨੂੰ ਕੱਦੂਕਸ ਜਿਹੜਾ ਕਰਨਾ ਵਾ। ਜੇ ਪੱਕੇ ਹੋਏ ਕੱਦੂ ਲੈਣ ਵੀ ਹੋਏ ਤਾਂ ਤੁਸੀਂ ਉਹਦੇ ਜਿਹੜੇ ਬੀਜ ਆ ਉਹਨਾਂ ਨੂੰ ਕੱਢ ਦਿਓ ਤੇ ਉਹਦਾ ਜਿਹੜਾ ਉੱਪਰਲਾ ਗੁੱਦ ਹੋਊਗਾ ਉਹਨੂੰ ਤੁਸੀਂ ਕੱਦੂਕਸ਼ ਕਰਨਾ ਆ। ਕੱਦੂਕਸ਼ ਕਰਨ ਤੋਂ ਬਾਅਦ ਇਹਨੂੰ ਆਪਾਂ ਗੈਸ ਦੇ ਉੱਪਰ ਫਰਾਈ ਪੈਨ ਰੱਖ ਲਿਆ ਹੈ ਤੇ ਉਹਦੇ ਵਿੱਚ ਇਹਨੂੰ ਆਪਾਂ ਮਤਲਬ ਅੱਧਾ ਕੱਪ ਪਾਣੀ ਦਾ ਪਾ ਕੇ ਤੇ ਚੰਗੀ ਤਰ੍ਹਾਂ ਇਹਨੂੰ ਆਪਾਂ ਸੇਕ ਲਵਾਵਾਂਗੇ ਤੇ ਪਾਣੀ ਆ ਜਿਹੜਾ ਆਪਣਾ ਸੁੱਕ ਜਾਣਾ ਚਾਹੀਦਾ ਆ। ਅੱਧਾ ਕੱਪ ਵੀ ਨਹੀਂ ਪਾਇਆ ਆਪਾਂ, ਥੋੜ੍ਹਾ ਹੀ ਪਾਇਆ ਪਾਣੀ। ਇਹ ਸੁੱਕ ਜਾਣਾ ਚਾਹੀਦਾ ਵਾ ਤੇ ਕੱਦੂ ਆ ਜਿਹੜੇ ਸੌਫਟ ਹੋ ਜਾਣਗੇ ਜਦੋਂ, ਓਨਾ ਟਾਈਮ ਆਪਾਂ ਇਹਨਾਂ ਨੂੰ ਗੈਸ ਤੇ ਪਕਾਵਾਂਗੇ। ਇਹ ਬਹੁਤ ਵਧੀਆ ਮਤਲਬ ਹੁੰਦਾ, ਸਰੀਰ ਨੂੰ ਠੰਡਕ ਦਿੰਦਾ। ਗਰਮੀਆਂ ਦੇ ਵਿੱਚ ਆਪਾਂ ਨੂੰ ਰਾਇਤਾ ਖਾਣਾ ਜ਼ਰੂਰ ਚਾਹੀਦਾ ਵਾ। ਢੱਕਣ ਲਗਾ ਕੇ ਇਹਨੂੰ ਆਪਾਂ ਥੋੜ੍ਹੀ ਦੇਰ ਲਈ ਪੱਕਣ ਦੇਵਾਂਗੇ। ਲਓ ਜੀ, ਇਹਨੂੰ ਆਪਾਂ 2-4 ਮਿੰਟ ਪਕਾ ਲਿਆ ਹੈ ਤੇ ਪਾਣੀ ਜਿਹੜਾ ਦੇਖੋ ਤੁਸੀਂ ਸੁੱਕ ਗਿਆ ਆ ਤੇ ਇਹ ਕੱਦੂ ਜਿਹੜੇ ਆਪਣੇ ਬਿਲਕੁਲ ਸੌਫਟ ਹੋ ਗਏ ਆ, ਤੁਸੀਂ ਦੇਖ ਸਕਦੇ ਹੋ। ਇਸ ਤਰ੍ਹਾਂ ਆਪਾਂ ਇਹਨਾਂ ਨੂੰ ਬਿਲਕੁਲ ਪਾਣੀ ਸੁਕਾ ਕੇ ਤੇ ਪਕਾ ਲੈਣਾ ਆ।
ਜਦੋਂ ਕੱਦੂ ਪੱਕ ਜਾਣਗੇ ਤਾਂ ਹੀ ਇਹ ਰਾਇਤੇ ਦੇ ਵਿੱਚ ਜਿਹੜਾ ਟੇਸਟ ਵਧੀਆ ਆਊਗਾ। ਇਹ ਆਪਾਂ ਲਿਆ ਜੀ ਇੱਕ ਹਰੀ ਮਿਰਚ, ਪੁਦੀਨਾ ਤੇ ਧਨੀਆ। ਜੇਕਰ ਤੁਹਾਡੇ ਕੋਲ ਹੈਗਾ ਆ ਤਾਂ ਤੁਸੀਂ ਪਾ ਦਿਓ, ਨਹੀਂ ਸਕਿੱਪ ਕਰ ਸਕਦੇ ਆ। ਤੇ ਇਹਨੂੰ ਆਪਾਂ ਕੂੰਡੀ ਦੇ ਵਿੱਚ ਕੁੱਟ ਕੇ ਪਾਵਾਂਗੇ, ਕਿਉਂਕਿ ਕੁੱਟ ਕੇ ਪਾਈ ਹੋਈ ਜਿਹੜੀ ਚੀਜ਼ ਆ ਉਹਦਾ ਟੇਸਟ ਆ ਜਿਹੜਾ ਵੱਖਰਾ ਹੀ ਹੁੰਦਾ ਆ, ਵਧੀਆ ਬਣਦੀ ਆ ਸਬਜ਼ੀ। ਮਤਲਬ ਰਾਇਤਾ, ਰਾਇਤੇ 'ਚ ਪਾ ਲਓ, ਚਟਣੀ 'ਚ ਪਾ ਲਓ, ਤਾਜ਼ਾ ਤੋੜ ਕੇ ਕੁੱਟ ਕੇ ਪਾਇਆ ਵਧੀਆ ਰਹਿੰਦਾ ਆ। ਲਓ ਜੀ, ਇਹ ਆਪਾਂ ਕੁੱਟ ਲਿਆ ਤੇ ਇਹਨੂੰ ਆਪਾਂ ਦਹੀਂ ਵਿੱਚ ਪਾ ਦਿਆਂਗੇ। ਤੇ ਕੱਦੂ ਵੀ ਆਪਾਂ ਪਾ ਦਿੱਤੇ ਨੇ ਜੀ। ਤੇ ਇਹ ਆਪਾਂ ਇੱਕ ਪਿਆਜ਼ ਲਿਆ ਵਾ, ਇਹ ਵੀ ਆਪਾਂ ਬਰੀਕ ਕੱਟ ਕੇ ਪਾਤਾ। ਇਹ ਇੱਕ ਟਮਾਟਰ ਲਿਆ ਜੀ, ਇਹਨੂੰ ਵੀ ਆਪਾਂ ਬਰੀਕ ਕੱਟ ਕੇ ਪਾਤਾ। ਟਮਾਟਰ ਦਾ ਜਿਹੜਾ ਬੀਜਾਂ ਵਾਲਾ ਪਾਰਟ ਹੁੰਦਾ ਉਹਨੂੰ ਆਪਾਂ ਵਿੱਚ ਨਹੀਂ ਪਾਉਣਾ, ਉਹਨੂੰ ਆਪਾਂ ਕੱਢ ਦੇਣਾ ਆ। ਉਹਦਾ ਪਲਪ ਪਲਪ ਹੀ ਪਾਉਣਾ, ਮਤਲਬ ਗੁੱਦਾ ਹੀ ਪਾਉਣਾ ਆ। ਉਹ ਜਿਹੜੇ ਬੀਜ ਹੁੰਦੇ ਆ ਉਹ ਨਹੀਂ ਪਾਉਣੇ, ਉਹ ਕੱਢ ਦੇਣੇ ਆ। ਇਹ ਲਈ ਆਪਾਂ ਕਾਲੀ ਮਿਰਚ, ਇਹ ਨਮਕ, ਕਾਲਾ ਨਮਕ, ਤੇ ਇਹਨਾਂ ਨੂੰ ਕਰ ਦੇਣਾ ਜੀ ਆਪਾਂ ਮਿਕਸ। ਚੰਗੀ ਤਰ੍ਹਾਂ ਮਿਕਸ ਕਰ ਲੈਣੇ ਨੇ। ਤੇ ਜਿਹੜੇ ਕੱਦੂ ਦੇ ਜਿਹੜੇ ਲੱਛੇ ਜਿਹੇ ਨੇ ਅਲੱਗ-ਅਲੱਗ ਹੋਣੇ ਚਾਹੀਦੇ ਆ, ਤਾਂ ਹੀ ਆਪਣਾ ਰਾਇਤਾ ਜਿਹੜਾ ਵਧੀਆ ਬਣ ਕੇ ਤਿਆਰ ਹੋਊਗਾ। ਤੇ ਇੱਕ ਚੀਜ਼ ਇਹਦੇ 'ਚ ਆਪਾਂ ਪਾਉਣੀ ਰਹਿ ਗਈ ਸੀ ਜੀ, ਉਹ ਹੈਗਾ ਜੀ ਜੀਰਾ। ਇਹ ਜੀਰਾ ਆਪਾਂ ਭੁੰਨ ਕੇ ਇਹਦਾ ਪਾਊਡਰ ਬਣਾ ਕੇ ਪਾਇਆ। ਜੇ ਤੁਸੀਂ ਸਾਬਤਾ ਹੀ ਪਾਉਣਾ ਹੈ ਤਾਂ ਭੁੰਨ ਕੇ ਜੀਰਾ ਸਾਬਤਾ ਹੀ ਪਾ ਸਕਦੇ ਹੋ। ਤੇ ਇਹਨੂੰ ਵੀ ਆਪਾਂ ਇਹਦੇ ਵਿੱਚ ਮਿਕਸ ਕਰ ਦੇਣਾ ਆ ਤੇ ਆਪਣਾ ਰਾਇਤਾ ਬਣ ਕੇ ਜੀ ਬਿਲਕੁਲ ਤਿਆਰ ਆ। ਵੀਡੀਓ।